बैग का पता क्या बैग का
ये ये यही केस है। किस चीज के पैसे लिए आपने?
ਸਿਆਣੇ ਕਹਿੰਦੇ ਆ, ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਮਤਲਬ ਕਿ ਗਲਤ ਕੰਮ ਕਰਕੇ ਪੈਸਾ ਕਮਾਉਣ ਵਾਲਿਆਂ ਨੂੰ ਖਾਣ ਤੇ ਹੰਢਾਉਣ ਵੱਲ ਨਾ ਵੇਖੀਏ, ਜਦ ਉਹਨਾਂ ਤੇ ਪੈਂਦੀਆਂ ਤਾਂ ਉਹਨਾਂ ਦੀਆਂ ਚੀਕਾਂ, ਉਹਨਾਂ ਦੇ ਰੌਲੇ ਸੁਣੀਏ ਤੇ ਉਹ ਤੋਂ ਸਬਕ ਲਈਏ। ਇਵੇਂ ਹੀ ਆ ਜਿਹੜੀ ਬੀਬੀ ਆ, ਇਹ ਪੁਲਿਸ ਦੀ ਇੰਸਪੈਕਟਰ ਆ ਤੇ ਕਾਬੂ ਆ ਗਈ ਆ। ਇਹ ਰਾਹਗੀਰਾਂ ਨੂੰ, ਆਮ ਪਬਲਿਕ ਨੂੰ ਬਹੁਤ ਤੰਗ ਕਰਦੀ ਸੀ ਤੇ ਉਹਨਾਂ ਤੋਂ ਮੋਟੇ ਪੈਸੇ ਅ, ਲੈਂਦੀ ਸੀ। ਪੈਸੇ ਲਏ ਬਗੈਰ ਉਹਨਾਂ ਦਾ ਖਹਿੜਾ ਨਹੀਂ ਸੀ ਛੱਡਦੀ, ਬਹੁਤ ਪਰੇਸ਼ਾਨ ਕਰਦੀ ਸੀ। ਜਨਤਾ ਬੜੀ ਦੁਖੀ ਸੀ। ਆਖਰ ਇਸ ਦੀ ਸ਼ਿਕਾਇਤ ਪਹੁੰਚ ਗਈ ਵਿਜੀਲੈਂਸ ਦੇ ਹਵਾਲੇ ਤੇ ਫਿਰ ਕੀ ਹੋਇਆ, ਉਹਨਾਂ ਨੇ ਪੂਰਾ ਸ਼ੜਯੰਤਰ ਰਚਿਆ ਅਤੇ ਬੀਬੀ ਨੂੰ ਰੰਗੇ ਹੱਥੀਂ ਪੈਸੇ ਲੈਂਦੇ, ਰਿਸ਼ਵਤ ਲੈਂਦੇ ਫੜ ਲਿਆ। ਜਦੋਂ ਬੀਬੀ ਫੜੀ ਗਈ ਤੇ ਫਿਰ ਰੋਵੇ ਕਰਲਾਵੇ, ਪੋਲਾ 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 ਰੋਂਦੀ ਆ ਵਿਚਾਰੀ, ਕਹਿੰਦੀ ਆ ਗਲਤੀ ਹੋ ਗਈ। ਬੀਬਾ, ਉਦੋਂ ਨਹੀਂ ਸੀ ਤੈਨੂੰ ਪਤਾ ਜਦੋਂ ਬਿਨਾਂ ਗਿਣੇ ਫੜ ਫੜ ਜੇਬਾਂ 'ਚ ਪਾਉਂਦੀ ਸੀ ਤੇ ਜਾਇਜ਼ ਨਜਾਇਜ਼ ਕਰਨ 'ਚ ਆਪਣਾ ਧੱਕਾ ਆਪਣਾ ਫਰਜ਼ ਸਮਝਦੀ ਸੀ, ਧੱਕੇ ਕਰਦੀ ਸੀ, ਉਦੋਂ ਤੈਨੂੰ ਇਹਨਾਂ ਗੱਲਾਂ ਦਾ ਖਿਆਲ ਨਹੀਂ ਆਇਆ? ਕਿਉਂ ਗਰੀਬਾਂ ਨਾਲ ਬੇਇਨਸਾਫੀਆਂ ਕਰਦੀ ਰਹੀ ਆਂ? ਮਿੱਤਰੋ, ਇਤੋਂ ਇੱਕੋ ਇੱਕ ਸਬਕ ਲੈਣਾ ਬਣਦਾ ਵੀ ਜਦੋਂ ਬੰਦਾ ਤਾਕਤ 'ਚ ਹੁੰਦਾ ਤੇ ਸਭ ਕੁਝ ਭੁੱਲ ਜਾਂਦਾ ਤੇ ਆਪਣੀਆਂ ਮਨਮਰਜ਼ੀਆਂ ਕਰਦਾ, ਜਨਤਾ ਨਾਲ ਬੇਇਨਸਾਫੀਆਂ ਕਰਦਾ, ਜਿਨ੍ਹਾਂ ਵਿੱਚੋਂ ਇੱਕ ਸੀ ਇਹ ਮਹਿਲਾ ਪੁਲਿਸ ਇੰਸਪੈਕਟਰ ਜੋ ਰਿਸ਼ਵਤ ਲੈਂਦੇ ਫੜੀ ਗਈ, ਰੰਗੇ ਹੱਥੀਂ ਫੜੀ ਗਈ, ਜਿਸ ਨੂੰ ਹੁਣ ਤੁਸੀਂ ਵੇਖੋ ਪੋਲਾ ਪੋਲਾ ਅ, ਰੋਂਦੀ ਆ ਵਿਚਾਰੀ, ਕੁਛ ਕਹਿ ਵੀ ਨਹੀਂ ਸਕਦੀ, ਬੇਬਸੀ ਜੀ ਜਿਹੜੀ ਉਹਦੀ ਨਜ਼ਰ ਆ ਰਹੀ ਹੈ। ਉਧਰ ਵਿਜੀਲੈਂਸ ਟੀਮ ਜਿਹੜੀ ਪੂਰੀ ਤਰ੍ਹਾਂ ਉੱਤੇ ਚੜ੍ਹ ਕੇ ਖੜੀ ਹੈ ਅਤੇ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਸਮਝੌਤਾ ਹੈ, ਉਹਦੇ ਨੇੜੇ ਤੇੜੇ ਦੀ ਨਹੀਂ ਫੜਕ ਰਹੀ। ਲੇਕਿਨ ਇਸ ਮਹਿਲਾ ਬੀਬੀ ਦੇ ਹੁਣ ਮਾੜੇ ਦਿਨ ਆ ਗਏ, ਜਿਹਨੇ ਲੋਕਾਂ ਨੂੰ ਬੇਤਹਾਸ਼ਾ ਤੰਗ ਕੀਤਾ। ਤੇ ਇਹ ਗੱਲ ਪੱਕੀ ਆ, ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਆਓ ਸੁਣਦੇ ਹਾਂ ਬੀਬੀ ਕੀ ਕਹਿੰਦੀ ਹੈ।
बैग का पता क्या बैग का बैग बैग का पता पीछे भाई, पीछे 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 भाई, पीछे पीछे।
आज साइड।
पीछे, ये कौन है? पीछे चलो, पीछे चलो।
चलो जी, साइड में आ, साइड में बैठा, पब्लिक के लिए। नंबर मिलान, नंबर मिलान कर दो, फाइल ले।
ना ना ना, यही केस है। किस चीज के पैसे लिए आपने?
इधर इधर इधर।
आप लोग जाइए।
जाइए जाइए आप जाइए।
आ जाओ।